ਅ, ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਵਿਧਾਇਕ ਸਾਹਿਬ ਵੱਲੋਂ ਪੁੱਛਿਆ ਗਿਆ ਕਿ ਜੀਐਨਡੀਯੂ ਜਿਹੜੀ ਸਾਡੀ ਯੂਨੀਵਰਸਿਟੀ ਹੈ, ਇਸ ਦੇ ਵਿੱਚ ਕੀ ਜੀਐਨਡੀਯੂ ਅੰਮ੍ਰਿਤਸਰ ਦੇ ਅਕੈਡਮਿਕ ਮਿਆਰਿਆਂ ਨੂੰ ਅਪਗ੍ਰੇਡ ਕਰਨ ਦੀ ਕੋਈ ਯੋਜਨਾ ਹੈ? ਜੇਕਰ ਹਾਂ ਤਾਂ ਵੇਰਵੇ ਸਹਿਤ ਦੱਸਿਆ ਜਾਵੇ। ਅ, ਮਾਨਯੋਗ ਸਪੀਕਰ ਸਾਹਿਬ, ਅ, ਅਸੀਂ ਹਰ ਸਾਲ ਅ, ਨਵੇਂ ਕੋਰਸ ਐਡ ਕਰ ਰਹੇ ਹਾਂ। ਇਸ ਸਾਲ for the next academic session fifty new skill based courses, ਇਸ ਤੋਂ ਇਲਾਵਾ sir dual degree program, foreign universities ਦੇ ਨਾਲ collaboration sir, multiple entry multiple exit ਜਿਹੜੇ ਪ੍ਰੋਗਰਾਮਸ ਹੈ, ਇਸ ਦੇ ਨਾਲ ਇਹ ਤਾਂ ਲਾਂਚ ਕਰ ਹੀ ਰਹੇ ਹਾਂ। ਸਰ, ਇਸ ਸਾਲ ਦੇ ਬਜਟ ਦੇ ਵਿੱਚ highest ever allocation to the higher education institutes ਹੈ, ਸਾਢੇ ਸੋਲਾਂ ਸੌ ਕਰੋੜ ਸਰ ਇਸ ਸਰਕਾਰ ਨੇ ਈਅਰਮਾਰਕ ਕੀਤਾ ਹੈ। ਸਾਡੀ ਯੂਨੀਵਰਸਿਟੀ, ਸਾਡੇ ਕਾਲਜਸ 'ਚ ਸਰ ਰਿਸਰਚ ਦੀ ਜਿਹੜੀ ਇੱਕ ਉਹ ਹੁੰਦੀ ਹੈ, ਯੂਨੀਵਰਸਿਟੀਜ਼ ਕਿੱਥੋਂ ਬਣਦੀਆਂ? ਜਿੱਥੇ ਰਿਸਰਚ ਹੋਣ। ਜਿੱਥੇ ਉਹ ਸਾਰਾ ਖਤਮ ਹੀ ਹੋ ਗਿਆ ਸੀ। ਹੁਣ ਇੰਨੀ ਵੱਡੀ ਰਕਮ ਐਲੋਕੇਟ ਕੀਤੀ ਗਈ ਹੈ ਤੇ ਸਾਡਾ ਫੋਕਸ ਅਸੀਂ ਦੁਬਾਰਾ ਆਪਣੀ ਯੂਨੀਵਰਸਿਟੀਜ਼ ਨੂੰ ਸਿਰਫ ਡਿਗਰੀਆਂ ਵੰਡਣ ਤੱਕ ਸੀਮਿਤ ਨਾ ਰੱਖੀਏ, ਉੱਥੇ ਰਿਸਰਚ ਹੋਣ, ਉੱਥੇ ਆਈਪੀਆਰਸ ਦੇ ਉੱਤੇ, A I ਦੇ ਉੱਤੇ। We are setting an A I ethical lab in this G N D U. ਤੇ ਸਰ ਇਹ ਵੀ ਦੱਸਦੇ ਹਾਂ ਕਿ ਪਿਛਲੇ ਦੋ ਤਿੰਨ ਸਾਲਾਂ ਦੀ ਮਿਹਨਤ ਰੰਗ ਲੈ ਕੇ ਆਈ ਹੈ। ਅੱਜ ਦੀ ਡੇਟ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਇਸ ਦੇਸ਼ ਦੀ ਨੰਬਰ ਇੱਕ ਰੈਂਕਡ ਯੂਨੀਵਰਸਿਟੀ ਹੈ amongst government university sir sir NAAC accreditation ਦੇ ਵਿੱਚ A plus plus elite category rank ਹੈ। ਇਸ ਤੋਂ ਇਲਾਵਾ ਸਰ ਮੈਂ ਹਾਊਸ ਨੂੰ ਇਹ ਵੀ ਜਾਣਕਾਰੀ ਦਿੰਦਾ, ਇਸ ਅਕੈਡਮਿਕ ਸੈਸ਼ਨ ਤੋਂ sir we are focusing a lot on skill. ਚਾਹੇ ਆਈਟੀਆਈਜ਼ ਹੋਣ, ਚਾਹੇ ਹਾਇਰ ਐਜੂਕੇਸ਼ਨ ਇੰਸਟੀਚਿਊਟਸ ਹੋਣ, ਉਹ ਸਿਰਫ ਡਿਗਰੀਆਂ ਦੇਣ ਤੱਕ ਸੀਮਿਤ ਰਹਿ ਗਏ। ਅਸੀਂ ਚਾਹੁੰਦੇ ਹਾਂ ਸਾਡਾ ਬੱਚਾ, ਸਰ ਸਕੂਲਾਂ ਵਿੱਚ ਵੀ ਚਾਲੀ ਹੁਨਰ ਸਿੱਖਿਆ ਸਕੂਲ ਸ਼ੁਰੂ ਕਰ ਰਹੇ ਹਾਂ। ਬੱਚਾ ਨੌਵੀਂ ਦੇ ਵਿੱਚ ਆਵੇ, ਉਸ ਨੂੰ ਦਸਵੀਂ ਦੇ ਸਰਟੀਫਿਕੇਟ ਦੇ ਨਾਲ ਸਕਿੱਲ ਦਾ ਸਰਟੀਫਿਕੇਟ ਵੀ ਮਿਲੂਗਾ। ਬਾਰ੍ਹਵੀਂ ਪਾਸ ਕਰੇ, ਬਾਰ੍ਹਵੀਂ ਦੇ ਨਾਲ ਹੀ ਸਰ ਸਕਿੱਲ ਦਾ ਸਰਟੀਫਿਕੇਟ ਮਿਲੂਗਾ, ਹੈਲਥ ਦਾ, ਹੈਲਥ ਕੇਅਰ ਵਰਕਰ ਦਾ, ਬਿਊਟੀਸ਼ੀਅਨ ਦਾ, ਇੱਕ ਅਕਾਊਂਟੈਂਟ ਦਾ, ਤਾਂ ਕਿ ਉਹ ਬਾਰ੍ਹਵੀਂ ਤੋਂ ਬਾਅਦ ਅਗਰ ਨੌਕਰੀ ਕਰਨਾ ਚਾਹੁੰਦਾ, ਉਹਨੂੰ ਚੰਗੀ ਤਨਖਾਹ ਮਿਲੇ। Sir, in in one of our universities, Maharaja Ranjit Singh Technical University Bathinda, ਅਸੀਂ ਦੇਸ਼ ਦਾ ਪਹਿਲਾ ਕੋਰਸ ਲੈ ਕੇ ਆ ਰਹੇ ਹਾਂ ਇੰਜੀਨੀਅਰਿੰਗ ਦਾ, ਜਿਸ ਦੇ ਵਿੱਚ ਸਰ ਅੱਸੀ ਪਰਸੈਂਟ ਕੋਰਸ ਇੰਡਸਟਰੀ ਵਿੱਚ ਹੋਊਗਾ। ਸਰ, ਅੱਸੀ ਪਰਸੈਂਟ ਜਿਹੜੀ ਆ ਉਹ ਇੱਕ ਇੰਡਸਟਰੀ ਦੇ ਵਿੱਚ ਕੈਂਪਸ ਤੇ ਕੋਈ, ਇਹ ਸਾਰਿਆਂ ਲਈ ਓਪਨ ਹੈ। ਕੋਈ ਵੀ ਇੰਡਸਟਰੀ ਸਾਨੂੰ ਆ ਕੇ ਕਵੇ, ਸਾਡੇ ਯੂਨੀਵਰਸਿਟੀਜ਼ ਨਾਲ ਟਾਈ ਅਪ ਕਰੇ, ਠੀਕ ਹੈ ਜੀ, ਉਹ ਆਪਣੀ ਇੰਡਸਟਰੀ ਦੇ ਵਿੱਚ ਹੀ ਕਲਾਸਰੂਮ ਬਣਾਊਗਾ, ਫੈਕਲਟੀ ਬਣਾਊਗਾ। ਜਿਵੇਂ ਇੱਕ ਐਮਬੀਬੀਐਸ ਦਾ ਸਟੂਡੈਂਟ ਹੁੰਦਾ ਹੈ, ਉਹ ਸਵੇਰੇ ਦੋ ਘੰਟੇ ਲੈਕਚਰ ਲਾਉਂਦਾ ਹੈ ਤੇ ਦਸ ਘੰਟੇ ਹਸਪੀਟਲ 'ਚ ਜਿਹੜਾ ਹੈ ਪੇਸ਼ੈਂਟਸ ਨੂੰ ਟਰੀਟ ਕਰਦਾ ਹੈ। ਇੰਜੀਨੀਅਰਸ ਵੀ ਹੁਣ ਉਸੇ ਤਰੀਕੇ ਦੇ ਨਾਲ, ਸੋ that industry ਦੀ ਸਭ ਤੋਂ ਵੱਡੀ ਸ਼ਿਕਾਇਤ ਹੈ ਕਿ ਜਦੋਂ ਅਸੀਂ ਰਿਕਰੂਟ ਕਰਦੇ ਹਾਂ, ਉਹਨਾਂ ਕੋਲ ਸਰਟੀਫਿਕੇਟ ਤਾਂ ਹੁੰਦਾ ਪਰ ਪ੍ਰੈਕਟੀਕਲ ਨੌਲੇਜ ਨਹੀਂ ਹੁੰਦੀ। ਤਾਂ ਸਰ ਇਹ ਨਿਊ ਏਜ ਕੋਰਸਿਸ ਦੇ ਨਾਲ ਇਸ ਸਾਲ ਤੋਂ ਸ਼ੁਰੂ ਕਰ ਰਹੇ ਹਾਂ ਐਂਡ ਇੰਡਸਟਰੀ ਵੀ ਬਹੁਤ ਐਕਸਾਈਟਿਡ ਹੈ। ਸੈਕਿੰਡ ਜਿਹੜਾ ਹੈ ਸਰ।